ਲਾਈਕ ਨਸ਼ਾ ਉਦੋਂ ਜ਼ਿਆਦਾ ਵਧਿਆ ਹੈ, ਘਟਿਆ ਨਹੀਂ ਹੈਗਾ। ਔਰ ਲੋਕਾਂ ਨੇ ਮਤਲਬ ਕਿ ਹੁਣ ਤੁਸੀਂ ਦੇਖ ਹੀ ਰਹੇ ਆ ਕਿ ਇਹਨਾਂ ਦਾ ਵਿਰੋਧ ਵੀ ਹੋ ਰਿਹਾ। ਇੱਕ ਉਹਨਾਂ ਨੇ ਕਲਾਕਾਰ ਨੂੰ ਉਤਾਰਿਆ। ਮੇਰੇ ਖਿਆਲ ਨਾਲ ਲੋਕਾਂ ਨੇ ਜਿਹੜਾ ਲੋਕਾਂ ਦਾ ਵਿਸ਼ਵਾਸ ਹੈ ਉੱਠ ਗਿਆ ਇਹਨਾਂ ਤੋਂ, ਆਮ ਆਦਮੀ ਪਾਰਟੀ ਤੋਂ। ਭਾਜਪਾ ਦਾ ਜਿਹੜਾ ਉਹ ਜਿਹੜੇ ਕਿਸਾਨਾਂ ਵਾਲੇ ਮੁੱਦੇ ਆ, ਉਹਨਾਂ ਨੂੰ ਲੈ ਕੇ ਵਿਰੋਧ ਹੋ ਰਿਹਾ। ਅਕਾਲੀ ਦਲ ਬਾਰੇ ਤੁਸੀਂ ਜਾਣਦੇ ਹੀ ਹੋ, ਮੈਂ ਆਪਦੇ ਮੂੰਹੋਂ ਨਹੀਂ ਕਹਿਣਾ ਗਾ। ਮੇਰੀ ਫਾਈਟ, ਉਹ ਤਾਂ ਕਲਾਕਾਰ ਹੈ, ਉਹਨਾਂ ਨਾਲ ਮੇਰੀ ਕੋਈ ਫਾਈਟ ਨਹੀਂ ਕਿ ਕਲਾਕਾਰ ਹੈ ਜਿਹੜਾ ਉਹ ਕਲਾਕਾਰ, ਉਹਨੂੰ ਪਤਾ ਉਹਨਾਂ ਚੀਜ਼ਾਂ ਬਾਰੇ, ਮੈਨੂੰ ਕਲਾਕਾਰੀ ਬਾਰੇ ਨਹੀਂ ਪਤਾ। ਮੈਂ ਪੋਲੀਟਿਕਸ ਹੈ, ਮੈਨੂੰ ਜਿਹੜੀ ਮੇਰੀ ਫਾਈਟ ਉਹ ਪੋਲੀਟਿਕਸ ਨਾਲ ਹੀ ਹੋਊ ਹੋਊਗੀ ਅਤੇ ਮੈਂ ਨਹੀਂ ਮੰਨਦੀ ਵੀ ਉਹ ਜਿਹੜੇ ਉਹਨਾਂ ਦਾ ਕੋਈ ਇਹੋ ਜਿਹਾ ਇਸ਼ੂ ਹੋਊਗਾ।
ਕਾਂਗਰਸ ਹਾਈ ਕਮਾਂਡ ਵੱਲੋਂ ਅੱਜ Faridkot ਲੋਕ ਸਭਾ ਤੋਂ ਬੀਬੀ amarjit kaur sahoke ਨੂੰ ਟਿਕਟ ਦਿੱਤਾ ਗਿਆ। ਸਾਡੇ ਨਾਲ ਬੀਬੀ amarjit kaur sahoke ਮੌਜੂਦ ਨੇ, ਗੱਲਬਾਤ ਕਰਦੇ ਜੇ ਅੱਜ ਉਸ ਨੂੰ ਟਿਕਟ ਦਿੱਤਾ ਗਿਆ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਅੱਜ ਤੁਹਾਨੂੰ ਟਿਕਟ ਦਿੱਤਾ ਗਿਆ ਕਾਂਗਰਸ ਪਾਰਟੀ ਵੱਲੋਂ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ? ਤੁਹਾਡਾ ਜਨਮ ਦਿਨ ਵੀ ਹੈ।
ਮੈਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ ਅੱਜ ਸਮੁੱਚੀ ਹਾਈ ਕਮਾਂਡ ਨੇ ਮੇਰੇ 'ਤੇ ਜਿਹੜਾ ਜਨਮ ਦਿਨ 'ਤੇ ਮੈਨੂੰ ਤੋਹਫਾ ਦਿੱਤਾ ਹੈ, ਉਹਦੇ ਤੋਂ ਮੈਂ ਬਹੁਤ ਖੁਸ਼ ਹਾਂ ਔਰ ਮੈਂ ਤਹਿ ਦਿਲ ਤੋਂ ਉਹਨਾਂ ਦਾ ਧੰਨਵਾਦ ਕਰਦੀ ਹਾਂ, ਸਮੁੱਚੀ ਹਾਈ ਕਮਾਂਡ ਦਾ। ਔਰ ਮੈਂ ਇਹ ਜਿਹੜੀ ਲੋਕ ਸਭਾ ਹਲਕਾ ਤੋਂ ਮੈਨੂੰ ਉਮੀਦਵਾਰ ਐਲਾਨਿਆ, ਉਹਦੇ ਵਾਸਤੇ ਮੈਂ ਸਾਰੇ ਸਮੁੱਚੇ ਸਾਡੇ ਲੋਕ ਸਭਾ ਹਲਕੇ ਦੇ ਲੋਕਾਂ ਦਾ ਵੀ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਲੋਕ ਸਭਾ ਸੀਟ ਵਾਸਤੇ ਚੁਣਿਆ।
ਮੈਮ, ਤੁਸੀਂ ਇੱਕ ਲੇਡੀਜ਼ ਹੋ ਤੇ ਇੱਕ ਹਾਊਸ ਵਾਈਫ ਤੋਂ ਸਿਆਸੀ ਤੇ ਕਿਸ ਤਰ੍ਹਾਂ ਐਂਟਰੀ ਹੋਏ?
ਨਹੀਂ, ਮੈਂ ਹਾਊਸ ਵਾਈਫ ਨਹੀਂ ਸੀਗੀ। ਮੈਂ ਪਹਿਲਾਂ ਐਜੂਕੇਸ਼ਨ ਡਿਪਾਰਟਮੈਂਟ ਵਿੱਚ ਪੰਦਰਾਂ ਸਾਲ ਕੰਮ ਕੀਤਾ। ਉਸ ਤੋਂ ਬਾਅਦ ਟੂ ਥਾਊਸੈਂਡ ਥਰਟੀਨ 'ਚ ਮੈਂ ਇਹ ਪੋਲੀਟਿਕਸ ਜੁਆਇਨ ਕੀਤੀ ਸੀ ਔਰ ਮੈਂ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਲੜਿਆ ਔਰ ਮੈਂ ਚੇਅਰਪਰਸਨ ਰਹੀ ਔਰ ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਰਹੀ ਔਰ ਮੈਂ ਫਿਰ ਦੋ ਹਜ਼ਾਰ ਸਤਾਰਾਂ 'ਚ ਲੋਕ ਸਭਾ ਵਿਧਾਨ ਸਭਾ ਦਾ ਇਲੈਕਸ਼ਨ ਜਗਰਾਉਂ ਤੋਂ ਲੜਿਆ ਸੀਗਾ। ਮੇਰਾ ਇਹ ਜਿਹੜਾ ਸਫ਼ਰ ਸੀਗਾ, ਉਹਦੇ 'ਚ ਮੈਂ ਬੜਾ ਕੁਛ ਸਿੱਖਿਆ ਔਰ ਮੈਂ ਬੜਾ ਕੁਛ ਸਿੱਖ ਕੇ ਅੱਜ ਜਿਹੜੀ ਇਹ ਮੈਨੂੰ ਕਾਂਗਰਸ ਪਾਰਟੀ ਨੇ ਇਹ ਟਿਕਟ ਨਾਲ ਨਿਵਾਜਿਆ, ਉਹ ਜਿਹੜਾ ਮੇਰਾ ਐਕਸਪੀਰੀਅੰਸ ਹੈ, ਉਹਦੇ ਕਰਕੇ ਉਹਨਾਂ ਨੇ ਮੈਨ ਮੇਰੇ 'ਤੇ ਵਿਸ਼ਵਾਸ ਜਤਾਇਆ ਔਰ ਮੈਨੂੰ ਲੋਕ ਸਭਾ ਹਲਕੇ ਤੋਂ ਟਿਕਟ ਦੇ ਕੇ ਨਿਵਾਜਿਆ।
ਮੁੱਦੇ ਕੀ ਕੀ ਹੋਣਗੇ ਜੋ ਜਿਸ ਨੂੰ ਲੈ ਕੇ ਤੁਸੀਂ ਚੁਣਾਵ ਮੈਦਾਨ ਤੇ ਉਤਰੋਗੇ?
ਮੁੱਦੇ ਜਿਹੜੇ ਆ, ਜਿਹੜਾ ਆਮ ਆਦਮੀ ਪਾਰਟੀ ਜਦੋਂ ਸੱਤਾ 'ਚ ਆਈ ਸੀ ਤਾਂ ਉਹਨਾਂ ਨੇ ਇੱਕ ਤਾਂ ਲੇਡੀਜ਼ ਨਾਲ ਵਾਅਦੇ ਕੀਤੇ ਸੀਗੇ ਵੀ ਅਸੀਂ ਹਜ਼ਾਰ ਹਜ਼ਾਰ ਰੁਪਇਆ ਜਿਹੜਾ ਉਹ ਹਰ ਲੇਡੀਜ਼ ਨੂੰ ਉਹਨਾਂ ਦੇ ਅਕਾਊਂਟ 'ਚ ਪਾਵਾਂਗੇ। ਉਹ ਜਿਹੜਾ ਉਹਨਾਂ ਦਾ ਇੱਕ ਉਹਨਾਂ ਨਾਲ ਇੱਕ ਮਜ਼ਾਕ ਹੀ ਹੋਇਆ ਲੇਡੀਜ਼ ਨਾਲ। ਔਰ ਜਿਹੜਾ ਨਸ਼ੇ ਦਾ ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਨਸ਼ਾ ਜਿਹੜਾ ਵੀਹ ਦਿਨਾਂ 'ਚ ਰੋਕ ਦਾਂਗੇ, ਉਹ ਵੀ ਕੋਈ ਇਹਨਾਂ ਨੇ ਲਾਈਕ ਨਸ਼ਾ ਉਦੋਂ ਜ਼ਿਆਦਾ ਵਧਿਆ ਹੈ, ਘਟਿਆ ਨਹੀਂ ਹੈਗਾ।
ਔਰ ਲੋਕਾਂ ਨੇ ਮਤਲਬ ਕਿ ਹੁਣ ਤੁਸੀਂ ਦੇਖ ਹੀ ਰਹੇ ਆ ਕਿ ਇਹਨਾਂ ਦਾ ਵਿਰੋਧ ਵੀ ਹੋ ਰਿਹਾ, ਇੱਕ ਉਹਨਾਂ ਨੇ ਕਲਾਕਾਰ ਨੂੰ ਉਤਾਰਿਆ। ਮੇਰੇ ਖਿਆਲ ਨਾਲ ਲੋਕਾਂ ਨੇ ਜਿਹੜਾ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਇਹਨਾਂ ਤੋਂ, ਆਮ ਆਦਮੀ ਪਾਰਟੀ ਤੋਂ। ਭਾਜਪਾ ਦਾ ਜਿਹੜਾ ਉਹ ਜਿਹੜੇ ਕਿਸਾਨਾਂ ਵਾਲੇ ਮੁੱਦੇ ਆ, ਉਹਨਾਂ ਨੂੰ ਲੈ ਕੇ ਵਿਰੋਧ ਹੋ ਰਿਹਾ। ਅਕਾਲੀ ਦਲ ਬਾਰੇ ਤੁਸੀਂ ਜਾਣਦੇ ਹੀ ਹੋ, ਮੈਂ ਆਪਦੇ ਮੂੰਹੋਂ ਨਹੀਂ ਕਹਿਣਾ ਗਾ ਉਹਨਾਂ ਦਾ ਜਿਹੜਾ ਜੋ ਚੱਲਦਾ ਪਿਆ। ਔਰ ਮੈਨੂੰ ਲੱਗਦਾ ਵੀ ਅੱਜ ਜਿਹੜੇ ਲੋਕ ਆ ਉਹ ਕਾਂਗਰਸ ਪਾਰਟੀ 'ਤੇ ਭਰੋਸਾ ਕਰ ਕਰ ਰਹੇ ਆ। ਔਰ ਉਹ ਮੇਰੇ ਮੇਰੇ 'ਤੇ ਲਾਈਕ ਜਿਹੜੀ ਇਹ ਮੈਨੂੰ ਸੀਟ ਮਿਲੀ ਆ, ਇਹ ਸਿਰਫ ਉਹਨਾਂ ਲੋਕਾਂ ਕਰਕੇ ਮਿਲੀ ਆ। ਜਦੋਂ ਮੈਂ ਚੇਅਰਪਰਸਨ ਸੀ ਔਰ ਉਦੋਂ ਮੈਂ ਬਹੁਤ ਵਧੀਆ ਤਰੀਕੇ ਨਾਲ ਪੰਜ ਸਾਲ ਇਸ ਜ਼ਿਲ੍ਹੇ ਨੂੰ ਚਲਾਇਆ ਸੀਗਾ। ਔਰ ਮੇਰਾ ਮੈਨੂੰ ਨਹੀਂ ਲੱਗਦਾ ਵੀ ਮੇਰੇ ਸਾਹਮਣੇ ਕੋਈ ਚੁਣੌਤੀ ਆਊਗੀ। ਮੈਂ ਬਹੁਤ ਵਧੀਆ ਤਰੀਕੇ ਨਾਲ ਇਹ ਕੰਪੇਨ ਕਰੂੰਗੀ। ਮੇਰਾ ਸਾਰਾ ਪਰਿਵਾਰ ਜਿਹੜੇ ਵਿਦੇਸ਼ਾਂ 'ਚ ਸੀਗੇ, ਉਹ ਵੀ ਸਾਰਾ ਸਾਡੀ ਫੈਮਿਲੀ ਆ ਚੁੱਕੀ ਆ। Faridkot ਮੇਰਾ ਪੇਕਾ ਪਰਿਵਾਰ ਹੈ ਔਰ ਜਿਹੜਾ ਮੋਗਾ ਉਹ ਮੇਰਾ ਸਹੁਰਾ ਪਿੰਡ ਹੈ। ਮੈਨੂੰ ਨਹੀਂ ਲੱਗਦਾ ਵੀ ਕੋਈ ਮੈਨੂੰ ਪ੍ਰੋਬਲਮ ਆਊਗੀ। ਔਰ ਜਿਹੜਾ ਸਾਡੇ ਦੋ ਹਲਕੇ ਗਿੱਦੜਬਾਹਾ ਔਰ ਜਿਹੜਾ ਸਾਡਾ ਇੱਕ ਹੋਰ ਹਲਕਾ ਉਹ ਲਾਈਕ ਐਂ ਆ ਵੀ ਸਾਨੂੰ ਲੱਗਦਾ ਨਹੀਂ, ਉਹ ਜਮਾਂ ਸਾਡੇ ਰਿਸ਼ਤੇਦਾਰੀ ਦਾਰ ਉੱਥੇ ਬਹੁਤ ਜ਼ਿਆਦਾ ਰਹਿੰਦੇ ਆ। ਔਰ ਅਸੀਂ ਲਾਈਕ ਉਹ ਸਾਰੇ ਜਿਹੜੇ ਹਲਕੇ ਆ ਕਵਰ ਕਰ ਚੁੱਕੇ ਆ ਆਲਰੇਡੀ। ਮੈਨੂੰ ਨਹੀਂ ਲੱਗਦਾ ਵੀ ਕੋਈ ਪ੍ਰੋਬਲਮ ਆਊਗੀ ਕੰਪੇਨ 'ਚ।
ਲੱਗਦਾ ਨਹੀਂ ਹੈ ਮੈਮ, ਇੱਕ ਪਾਸੇ ਦੇਖਿਆ ਜਾਏ ਜੇ ਹੰਸਰਾਜ ਹੰਸ ਹੈ ਬੀਜੇਪੀ ਤੋਂ ਤੇ ਜੋ ਆਮ ਆਦਮੀ ਪਾਰਟੀ ਤੋਂ ਉਹ ਹੈ karamjit anmol, ਤੇ ਅਗਰ ਦੇਖਿਆ ਜਾਏ ਅਕਾਲੀ ਦਲ ਤੋਂ ਰਾਜਵਿੰਦਰ ਸਿੰਘ ਹੈ, ਠੀਕ ਹੈ, ਤੁਸੀਂ ਲੇਡੀਜ਼ ਹੋ, ਠੀਕ ਹੈ, ਤੇ ਕਿਸ ਤਰ੍ਹਾਂ ਫਿਰ ਕੀ ਕਿਹਦੇ ਨਾਲ ਤੁਹਾਡਾ ਫਾਈਟ ਹੋਣਗੇ?
ਮੇਰੀ ਫਾਈਟ ਉਹ ਤਾਂ ਕਲਾਕਾਰ ਹੈ, ਉਹਨਾਂ ਨਾਲ ਮੇਰੀ ਕੋਈ ਫਾਈਟ ਨਹੀਂ। ਕਿ ਕਲਾਕਾਰ ਹੈ ਜਿਹੜਾ ਉਹ ਕਲਾਕਾਰ, ਉਹਨੂੰ ਪਤਾ ਉਹਨਾਂ ਚੀਜ਼ਾਂ ਬਾਰੇ, ਮੈਨੂੰ ਕਲਾਕਾਰੀ ਬਾਰੇ ਨਹੀਂ ਪਤਾ। ਮੈਂ ਪੋਲੀਟਿਕਸ ਹੈ, ਮੈਨੂੰ ਜਿਹੜੀ ਮੇਰੀ ਫਾਈਟ ਆ ਉਹ ਪੋਲੀਟਿਕਸ ਨਾਲ ਹੀ ਹੋਊ ਹੋਊਗੀ। ਅਤੇ ਮੈਂ ਨਹੀਂ ਮੰਨਦੀ ਵੀ ਉਹ ਜਿਹੜੇ ਉਹਨਾਂ ਦਾ ਕੋਈ ਇਹੋ ਜਿਹਾ ਇਸ਼ੂ ਹੋਊਗਾ। ਮੈਂ ਆਪਣੀ ਕਾਂਗਰਸ ਪਾਰਟੀ ਨੇ ਜਿਹੜਾ ਮੇਰੇ 'ਤੇ ਵਿਸ਼ਵਾਸ ਦਿਵਾਇਆ, ਔਰ ਹੋਰ ਕਿਸੇ ਪਾਰਟੀ ਨੇ ਔਰਤ ਨੂੰ ਟਿਕਟ ਨਹੀਂ ਦੇ ਦਿੱਤੀ ਗੀ। ਇੱਕ ਇੱਕ ਇਕੱਲੀ ਕਾਂਗਰਸ ਪਾਰਟੀ ਆ ਜਿਨ੍ਹਾਂ ਨੇ ਔਰਤ 'ਤੇ ਵਿਸ਼ਵਾਸ ਜਤਾਇਆ, ਉਹਨੂੰ ਟਿਕਟ ਦੇ ਕੇ ਨਿਵਾਜਿਆ। ਜਿਹੜਾ ਔਰਤਾਂ ਵਿੱਚ ਜਿਹੜਾ ਉਹ ਬਹੁਤ ਜ਼ਿਆਦਾ ਉਤਸ਼ਾਹ ਹੈ। ਔਰ ਮੈਂ ਪਹਿਲਾਂ ਇੱਥੇ ਮੋਗੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਰਹੀ ਹਾਂ, ਉਦੋਂ ਜਿਹੜੀਆਂ ਲੇਡੀਜ਼ ਮੇਰੇ ਨਾਲ ਜੁੜੀਆਂ ਸੀ ਉਹ ਅੱਜ ਵੀ ਮੈਨੂੰ ਐਵਰੀ ਡੇ ਕਾਲ ਕਰਦੀਆਂ ਵੀ ਟਿਕਟ ਅਨਾਊਂਸ ਹੋਣ ਦਿਓ, ਅਸੀਂ ਤੁਹਾਡੇ ਨਾਲ ਵੱਧ ਚੜ੍ਹ ਕੇ ਨਾਲ ਚੱਲਾਂਗੇ। ਜਿੰਨੀ ਵੀ ਕੰਪੇਨ ਆ ਉਹ ਲੇਡੀਜ਼, ਮੈਨੂੰ ਲੱਗਦਾ ਵੀ ਲੇਡੀਜ਼ ਜਿਹੜੀਆਂ ਵੱਧ ਚੜ੍ਹ ਕੇ ਹਿੱਸਾ ਲੈਣਗੀਆਂ, ਕਿਉਂਕਿ ਲੇਡੀਜ਼ ਜਿਹੜੀਆਂ ਆਮ ਆਦਮੀ ਪਾਰਟੀ ਤੋਂ ਅੱਕੀਆਂ ਹੋਈਆਂ ਅਤੇ ਉਹਨਾਂ ਨੇ ਮੈਨੂੰ ਲੱਗਦਾ ਵੀ ਇਸ ਵਾਰੀ ਇਹਨਾਂ ਨੂੰ ਦਿਖਾਉਣਾ ਹੀ ਆ। ਮੈਂ ਅੱਜ ਅੱਜ ਇੱਕ ਦੇਖ ਰਹੀ ਸੀ ਟਿਕਟੋਕ 'ਤੇ, ਇੱਕ ਲੇਡੀਜ਼ ਕਹਿੰਦੀ ਬਈ ਇਹਨਾਂ ਨੇ ਸਾਡੇ ਨਾਲ ਧੋਖਾ ਕੀਤਾ।
ਔਰ ਅਸੀਂ ਹੁਣ ਇਹਨਾਂ ਨੂੰ ਦਿਖਾਵਾਂਗੇ ਵੀ ਅਸੀਂ ਕੀ ਚੀਜ਼ ਹੈ, ਔਰਤਾਂ ਨਾਲ ਕਿਵੇਂ ਮਜ਼ਾਕ ਕਰੀਦਾ। ਇੱਕ ਔਰਤਾਂ ਨਾਲ ਮਜ਼ਾਕ ਕੀਤਾ ਉਹਨਾਂ ਨੇ, ਹਜ਼ਾਰ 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 ਰੁਪਇਆ ਕਹਿ ਕੇ ਔਰਤਾਂ ਤੋਂ ਵੋਟਾਂ ਲੈ ਲਈਆਂ ਔਰ ਔਰਤਾਂ ਅੱਜ ਬਹੁਤ ਜ਼ਿਆਦਾ ਦੁਖੀ ਆ। ਉਹ ਕਹਿੰਦੀਆਂ ਵੀ ਸਾਨੂੰ ਹਜ਼ਾਰ ਰੁਪਏ ਦੀ ਨਹੀਂ ਲੋੜ ਹੈਗੀ, ਪਰ ਅਸੀਂ ਇਹਨਾਂ ਨੂੰ ਹੁਣ ਸਬਕ ਸਿਖਾਵਾਂਗੇ। ਔਰ ਉਹ ਮੈਨੂੰ ਲੱਗਦਾ ਵੀ ਔਰਤਾਂ ਜ਼ਰੂਰ ਸਬਕ ਸਿਖਾਉਣਗੀਆਂ ਔਰ ਔਰਤਾਂ ਮੈਨੂੰ ਮੇਰੇ 'ਤੇ ਵਿਸ਼ਵਾਸ ਜਤਾਉਣਗੀਆਂ ਔਰ ਮੈਂ ਔਰਤਾਂ ਦੇ ਨਾਲ ਹਮੇਸ਼ਾ ਖੜ੍ਹੀ ਰਹੂੰਗੀ। ਮੈਂ ਵੀ ਇੱਕ ਔਰਤ ਹਾਂ, ਮੈਨੂੰ ਪਤਾ ਵੀ ਔਰਤ ਨੂੰ ਕਿੰਨੀ ਤਕਲੀਫ ਹੁੰਦੀ ਹੈ, ਉਹ ਆਪਦਾ ਚੁੱਲ੍ਹਾ ਚੌਂਕਾ ਕਿਵੇਂ ਚਲਾਉਂਦੀਆਂ, ਕਿ ਔਰਤਾਂ ਨੂੰ ਜਦੋਂ ਮਤਲਬ ਕਿ ਕਈ ਵਾਰੀ ਕਮਾਈ ਦਾ ਸਾਧਨ ਨਹੀਂ ਹੁੰਦਾ ਕੋਈ, ਉਦੋਂ ਔਰਤ ਵਾਸਤੇ ਇਹ ਬਹੁਤ ਵੱਡਾ ਜਿਹੜਾ ਪ੍ਰੋਬਲਮ ਹੁੰਦੀ ਹੈ। ਔਰਤਾਂ ਨੂੰ ਹਜ਼ਾਰ ਰੁਪਇਆ ਜਿਹੜਾ ਉਹਨਾਂ ਨੇ ਕਹਿ ਕੇ ਮਜ਼ਾਕ ਕੀਤਾ ਨਾ, ਉਹਦੇ ਵਾਸਤੇ ਔਰਤਾਂ ਬਹੁਤ ਦੁਖੀ ਹੈ ਔਰ ਉਹਨਾਂ ਨੂੰ ਸਬਕ ਸਿਖਾਇਆ ਜਾਊਗਾ। ਇਸ ਵਾਰੀ ਸਾਰੀਆਂ ਔਰਤਾਂ ਮੇਰੇ ਨਾਲ ਰਲ ਕੇ ਚੱਲਣਗੀਆਂ ਔਰ ਕਾਂਗਰਸ ਪਾਰਟੀ ਨੂੰ ਵੱਡੀ ਲੀਡ ਨਾਲ ਜਿਤਾ ਕੇ ਮੈਨੂੰ ਪੂਰਾ ਮਾਨ ਸਨਮਾਨ ਨਾਲ ਲੋਕ ਸਭਾ 'ਚ ਭੇਜਣਗੀਆਂ ਔਰ ਮੈਂ ਉਹਨਾਂ ਦਾ ਜਿਹੜਾ ਮਾਨ ਸਨਮਾਨ ਹਮੇਸ਼ਾ ਬਰਕਰਾਰ ਰੱਖੂੰਗੀ।
ਤੁਹਾਡੇ ਕੋਲੇ ਸਮਾਂ ਵੀ ਥੋੜ੍ਹਾ ਕਮ ਹੈ ਤੇ ਕਿਸ ਤਰ੍ਹਾਂ ਫਿਰ ਪੂਰਾ ਕਰੋਗੇ ਕੈਂਪੇਨਿੰਗ?
ਸਮਾਂ ਤਾਂ ਕਮ ਹੈਗਾ ਹੀ ਆ, ਬਟ ਮੈਂ ਐਕਚੁਅਲੀ ਪਹਿਲਾਂ ਸਾਰੇ ਹਲਕੇ ਕਵਰ ਕਰ ਚੁੱਕੀ ਹਾਂ। ਮੈਂ ਉਹਨਾਂ 'ਚ ਜਾ ਕੇ ਸਾਡੇ ਰਿਸ਼ਤੇਦਾਰ, ਦੋਸਤ, ਮਿੱਤਰ ਜਿੰਨੇ ਵੀ ਮੇਰੇ ਨਾਲ ਟੀਚਰ ਜਿਹੜੇ ਜੋਬ ਕਰਦੇ ਰਹੇ ਆ, ਉਹਨਾਂ ਨਾਲ ਸਾਰਿਆਂ ਨਾਲ ਮੇਰਾ ਰਾਬਤਾ ਕਾਇਮ ਕੀਤਾ ਹੋਇਆ। ਉਹ ਕਹਿੰਦੇ ਜਦੋਂ ਵੀ ਤੁਹਾਨੂੰ ਟਿਕਟ ਅਨਾਊਂਸ ਹੋਊਗੀ, ਅਸੀਂ ਉਦੋਂ ਹੀ ਤੁਹਾਡੇ ਨਾਲ ਕੰਪੇਨ 'ਚ ਸ਼ਾਮਲ ਹੋਵਾਂਗੇ। ਸਾਰੇ ਸਾਡੇ ਰਿਸ਼ਤੇਦਾਰ ਆਪਣੇ ਆਪਣੇ ਜਿਨ੍ਹਾਂ ਨੂੰ ਅਸੀਂ ਡਿਊਟੀਆਂ ਲਾਈਆਂ, ਆਲਰੇਡੀ ਅਸੀਂ ਸਾਰਾ ਸੈਟਅਪ ਕਰ ਚੁੱਕੇ ਹਾਂ, ਕਿਹੜੇ ਫੈਮਿਲੀ ਨੇ ਕਿੱਥੇ ਕਿਹੜੇ ਹਲਕੇ 'ਚ ਰਹਿਣਾ, ਕਿਹੜੇ ਪਰਿਵਾਰ ਨੇ ਕਿਹੜੇ ਹਲਕੇ 'ਚ ਰਹਿਣਾ। ਜਿਹੜੇ ਸਾਡੇ ਫੈਮਿਲੀ ਮੈਂਬਰ ਆ, ਸਾਰੇ ਵਿਦੇਸ਼ਾਂ ਤੋਂ ਆ ਚੁੱਕੇ ਆ, ਉਹ ਪੂਰੇ ਕੰਪੇਨ ਵਾਸਤੇ ਰੈਡੀ ਹੋ ਚੁੱਕੇ ਆ ਪਹਿਲਾਂ ਹੀ। ਅਤੇ ਔਰ ਅਸੀਂ ਜਿਹੜੀ ਇਹ ਕੰਪੇਨ ਆ ਪੂਰੀ ਵਧੀਆ ਤਰੀਕੇ ਨਾਲ ਚਲਾਵਾਂਗੇ। ਔਰ ਸਾਰਿਆਂ ਦਾ ਜਿਹੜਾ ਜਿਨ੍ਹਾਂ ਲੋਕਾਂ ਨੇ ਮੇਰੇ 'ਤੇ ਵਿਸ਼ਵਾਸ ਜਤਾਇਆ, ਵਿਸ਼ੇਸ਼ ਤੌਰ 'ਤੇ ਮੇਰਾ faridkot ਪਿੰਡ ਔਰ ਮੇਰਾ ਮੋਗਾ ਜਿਹੜਾ ਪਿੰਡ ਆ, ਦੋਨਾਂ ਜ਼ਿਲ੍ਹਿਆਂ ਨੇ ਇੰਨਾ ਵਿਸ਼ਵਾਸ ਜਤਾ ਕੇ ਮੈਨੂੰ ਇਹ ਜਿਹੜੀ ਟਿਕਟ ਹੈ ਇਹ ਆਮ ਲੋਕਾਂ ਨੇ ਦਵਾਈ ਹੈ। ਉਹਨਾਂ ਨੇ ਕਾਂਗਰਸ ਹਾਈ ਕਮਾਂਡ ਨੂੰ ਅਪੀਲ ਕੀਤੀ ਕਿ ਇਹ ਸਾਹੋਕੇ ਪਰਿਵਾਰ ਹੈ ਜਿਹੜਾ ਚੌਵੀ ਘੰਟੇ ਹਰ ਲੋਕਾਂ ਦੇ ਦੁੱਖ ਸੁੱਖ ਵਿੱਚ ਹਾਜ਼ਰ ਰਹਿੰਦਾ, ਇਹਨਾਂ ਨੂੰ ਮੌਕਾ ਦਿੱਤਾ ਜਾਵੇ। ਔਰ ਹ ਸਮੁੱਚੀ ਹਾਈ ਕਮਾਂਡ ਨੇ ਮੈਨੂੰ ਮੌਕਾ ਦਿੱਤਾ, ਸਾਡੇ ਸਾਹੋਕੇ ਪਰਿਵਾਰ ਨੂੰ ਲੋਕ ਸਭਾ ਹਲਕੇ ਦਾ ਸੇਵਾ ਕਰਨ ਦਾ ਜਿਹੜਾ ਮੌਕਾ ਹੈ ਮੈਨੂੰ ਲੋਕ ਜ਼ਰੂਰ ਦੇਣਗੇ। ਔਰ ਮੈਂ ਉਹਨਾਂ ਦੇ ਜਿਹੜੇ ਵੀ ਉਹਨਾਂ ਦੇ ਵਿਚਾਰ ਹੈ, ਉਹਨਾਂ ਦੀਆਂ ਭਾਵਨਾਵਾਂ, ਉਹਨਾਂ 'ਤੇ ਖਰੀ ਖਰੀ ਉਤਰੂੰਗੀ ਔਰ ਲੋਕ ਸਭਾ ਦੀ ਸੀਟ ਹੈ ਜਿਹੜੀ ਵੱਡੀ ਲੀਡ ਨਾਲ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਊਂਗੀ ਔਰ ਜਿਹੜਾ ਉਹਨਾਂ ਦਾ ਮਾਨ ਸਨਮਾਨ ਹੈ ਉਹ ਇਸੇ ਤਰ੍ਹਾਂ ਬਰਕਰਾਰ ਰੱਖੂੰਗੀ।
ਇਹ ਸਨ ਬੀਬੀ amarjit kaur sahoke। ਇਹਨਾਂ ਦਾ ਕਹਿਣਾ ਹੈ ਜੇ ਜੋ ਪੰਜਾਬ ਦੇ ਜੋ ਮੁੱਦੇ ਹੈ ਉਸ ਨੂੰ ਲੈ ਕੇ ਜੋ ਚੁਣਾਵ ਜੋ ਕੈਂਪੇਨਿੰਗ ਹੈ ਉਹ ਸ਼ੁਰੂ ਕਰਾਂਗੇ ਤੇ ਜੋ ਲੋਕਾਂ ਦਾ ਜੋ ਉਮੀਦ ਹੈ ਜੋ ਉਹ ਜ਼ਰੂਰ ਪੂਰਾ ਕਰਾਂਗੇ ਐਮਪੀ ਬਣਨੇ ਤੋਂ ਬਾਅਦ। Punjab Tak ਕੇ ਲਈ ਤਨਮੈ ਸਮੰਤਾ, ਮੋਗਾ।